ਅੱਜ ਰਾਜ ਪੱਧਰੀ ਜਿਹੜਾ ਸਾਡਾ ਸਮਾਗਮ ਹੈ, ਮਲੋਟ ਜਿਹੜੀ ਮਹਾਵੀਰ ਗਊਸ਼ਾਲਾ ਹੈ ਔਰ ਪੰਡਤ ਗਿਰਧਾਰੀ ਲਾਲ ਜੀ, ਉਹਨਾਂ ਦੀ ਬਰਸੀ ਦਾ ਦਿਨ ਵੀ ਹੈ, ਉਸ ਵਿੱਚ ਅਸੀਂ ਜਿਹੜਾ ਸ਼ੁਰੂਆਤ ਕੀਤੀ ਹੈ, ਜਿਹੜੀ ਲੰਪੀ ਸਕਿਨ ਸਨ 22 ਚ ਵੀ ਬਿਮਾਰੀ ਆ ਗਈ ਸੀ, ਉਹਦਾ ਕਾਫੀ ਸਾਰਾ ਨੁਕਸਾਨ ਵੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਇਹਦੀ ਜਿਹੜੀ ਵੈਕਸੀਨੇਸ਼ਨ ਹੋਣ ਲੱਗੀ। 25 ਲੱਖ ਜਿਹੜੇ ਡੋਜ਼ਜ ਐਤਕੀ ਅਸੀਂ, ਸਾਡਾ ਜਿਹੜਾ ਪਸ਼ੂ ਪਾਲਣ ਮਹਿਕਮਾ ਹੈ, ਸਾਡੇ ਡਾਇਰੈਕਟਰ ਸਾਹਿਬ ਬੇਦੀ ਸਾਹਿਬ, ਡਿਪਟੀ ਡਾਇਰੈਕਟਰ ਗੁਰਦਿੱਤ ਜੀ ਮੁਕਤਸਰ ਵਾਲੇ, ਉਹ ਵੀ ਨੇ, ਹੋਰ ਵੀ ਪਤਵੰਤੇ ਸੱਜਣ ਬੈਠੇ ਆ, ਔਰ ਜਿਹਦੇ ਤਕਰੀਬਨ 80 ਲੱਖ ਤੋਂ ਵੱਧ ਰੁਪਈਆ ਸਰਕਾਰ ਇਹਦੇ ਤੇ ਖਰਚ ਕਰਦੀ ਹੈ। ਮੈਂ ਬੇਨਤੀ ਕਰੂੰਗਾ ਸਾਰੇ ਹੀ Punjab ਵਾਸੀਆਂ ਨੂੰ ਕਿ ਪਿੱਛੇ ਜੇ ਕਈ ਪਿੰਡਾਂ 'ਚ ਅਸੀਂ ਆਪਦੇ ਵੱਲੋਂ, ਸਰਕਾਰ ਵੱਲੋਂ ਬਹੁਤ ਜ਼ੋਰ ਲਾ ਕੇ ਜਿਹੜੀ ਲੋੜ ਆ ਉਸ ਮੁਤਾਬਕ ਸਾਰੀ ਮੈਡੀਸਨ ਭੇਜਦੇ ਆ। ਬਹੁਤ ਸਾਰਾ ਤੇ ਸਾਡੇ ਜਿਹੜੇ ਡਾਕਟਰ ਸਾਹਿਬਾਨ ਆ, ਉਹ ਮਿਹਨਤ ਵੀ ਕਰਦੇ ਆ, ਕਈ ਥਾਂ ਥੋੜੀ ਨਲਾਇਕੀ ਵਰਤ ਜਾਂਦੇ ਆ, ਜਿਵੇਂ ਕਿ ਪਿੱਛੇ ਜੇ ਸਾਨੂੰ ਇਸ ਗੱਲ ਦੀ ਨਮੋਸ਼ੀ ਵੀ ਹੋਈ ਕਿ ਰੈਕੇ ਪਿੰਡ ਵਿੱਚ ਸਾਡੀ ਵੈਕਸੀਨੇਸ਼ਨ ਰਹਿ ਗਈ, ਲਾਈ ਨਾ, ਤੇ ਬਿਮਾਰੀ ਆ ਗਈ। ਮੈਂ ਸਾਰੇ ਪੰਜਾਬੀਆਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਤੌਰ ਤੇ ਵੀ ਇਹਦੀ ਜ਼ਰੂਰ ਜ਼ਰੂਰ ਨਿਗਰਾਨੀ ਕਰਨ। ਪਿੰਡਾਂ ਵਿੱਚ ਅਸੀਂ ਇਹ ਭੇਜ ਦਿੱਤੀ ਹੈ, ਤੂੰ ਆਪਣੇ ਤੌਰ ਤੇ ਇਹਨਾਂ ਡਾਕਟਰ ਸਾਹਿਬਾਨ ਤੋਂ ਉਹ ਵੈਕਸੀਨੇਸ਼ਨ ਕਰਵਾ ਲੈਣ, ਕਿਉਂਕਿ ਬਿਮਾਰੀ ਬਾਅਦ ਵਿੱਚ ਬੜੀ ਖਤਰਨਾਕ ਹੋ ਜਾਂਦੀ ਹੈ। ਹੁਣ ਥੋੜੀ ਜੀ ਗੱਲ ਹੈ, ਸ਼ਾਇਦ ਮਾੜਾ ਮੋਟਾ ਕੋਈ ਸੇਰ ਦੋ ਸੇਰ ਦੁੱਧ ਵੀ ਘਟ ਸਕਦਾ ਹੋਵੇ, ਪਰ ਉਹ ਸਾਨੂੰ ਬਰਦਾਸ਼ਤ ਕਰ ਲੈਣਾ ਚਾਹੀਦਾ। ਪਸ਼ੂ ਦੀ ਕੀਮਤ ਬਾਅਦ ਵਿੱਚ ਬਹੁਤ ਹੁੰਦੀ ਹੈ, ਲੱਖਾਂ ਰੁਪਈਆਂ ਦੇ ਸਾਡੇ ਪਸ਼ੂ ਹੈ, ਉਹਨਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ ਔਰ ਸਰਕਾਰ ਦਾ ਫਰਜ਼ ਹੈ ਸੇਵਾ ਵਿੱਚ ਹਾਜ਼ਰ ਹੋਣਾ, ਜੋ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ, ਉਹਦੀ ਪਾਲਣਾ ਕਰਦੇ ਹੋਏ ਅਸੀਂ ਇਹ ਸ਼ੁਰੂਆਤ ਕੀਤੀ ਹੈ, ਜਿਹੜੀ ਸਾਰਿਆਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਉਹ ਇਸ ਨੂੰ ਜ਼ਿੰਮੇਵਾਰੀ ਨਾਲ ਸਾਰੇ ਲਵਾ ਲੈਣ।
ਕਿਸਾਨ ਅੰਦੋਲਨ ਨੂੰ ਲੈ ਕੇ ਜਿਹੜਾ ਹੈਗਾ ਹਜੇ ਤੱਕ ਵੀ ਸੰਘਰਸ਼ ਜਾਰੀ ਕਹਿ ਰਿਹਾ ਕਿ Haryana ਸਰਕਾਰ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ, Paritpal ਸਿੰਘ ਨੂੰ ਵੀ ਜਿਹੜਾ ਹੈਗਾ ਤਸ਼ੱਦਦ ਦੇ ਵਿੱਚ ਦਾਖਲ ਕੀਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਵੇਖੋ ਜੀ, ਇਹ ਬਹੁਤ ਹੀ ਚਿੰਤਾਜਨਕ ਗੱਲ ਹੋਈ ਪਈ ਹੈ, ਕਿਉਂਕਿ Punjab ਦੇ ਵਿੱਚੋਂ ਇੱਕ ਐਜੀਟੇਸ਼ਨ ਪਹਿਲਾਂ ਵੀ ਚੱਲੀ ਸੀ, ਜਿਹਨੂੰ ਸਾਰੇ ਕਿਸਾਨਾਂ ਨੇ ਬਣਾਇਆ ਸੀਗਾ, ਜਿਹੜੀ 2 ਸਾਲ ਪਹਿਲਾਂ ਇਹ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਵਾਅਦਾ ਕਰ ਲਿਆ ਸੀ ਉਹ MSP ਦਾ ਤੇ ਉਹ ਕਾਨੂੰਨਾਂ ਦਾ, ਉਹਦੇ ਤੇ ਜਿਹੜਾ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ ਸੀ। ਉਸ ਨੂੰ ਵੇਖਦਿਆਂ ਦੁਬਾਰਾ ਫਿਰ ਕਿਸਾਨ ਯੂਨੀਅਨ ਵੱਲੋਂ ਤੇ ਕਿਸਾਨਾਂ ਵੱਲੋਂ ਇਹ ਨਵੀਂ ਐਜੀਟੇਸ਼ਨ ਸ਼ੁਰੂ ਕੀਤੀ ਗਈ, ਜਿਹੜੀ ਕਿ ਬਿਲਕੁਲ ਕਿਹਾ ਗਿਆ ਸੀ ਕਿ ਅਸੀਂ ਸ਼ਾਂਤਮਈ ਹੋਊਗਾ, ਪਰ Haryana ਸਰਕਾਰ ਨੇ ਬਹੁਤ ਵੱਡੀਆਂ ਕੰਧਾਂ ਕੱਢ ਦਿੱਤੀਆਂ ਅੱਗੇ ਕਿ ਜਿਵੇਂ ਅਸੀਂ Punjab ਵਾਲੇ ਇਸ ਹਿੰਦੁਸਤਾਨ ਦੇ ਵਾਸੀ ਨਹੀਂ ਹੁੰਦੇ, ਉਹਦੇ ਵਸਿੰਦੇ ਨਹੀਂ ਹੁੰਦੇ ਜਾਂ ਸਾਡੀ ਕੋਈ ਸਾਂਝ ਨਹੀਂ ਹੁੰਦੀ। ਰਾਜਧਾਨੀ ਹੈ ਸਾਡੀ ਦਿੱਲੀ, ਹਰ ਇੱਕ ਦਾ ਜਿਹੜਾ ਮੁੱਢਲਾ ਅਧਿਕਾਰ ਆ, ਉਹ ਰਾਜਧਾਨੀ ਵਿੱਚ ਜਾ ਸਕਦਾ ਹੈ। ਰੋਸ ਮੁਜ਼ਾਹਰੇ ਵੀ ਸਾਡਾ ਸੰਵਿਧਾਨ ਹੱਕ ਦਿੰਦਾ ਹੈ, ਕਰ ਸਕਦਾ ਹੈ, ਪਰ ਜਿਸ ਤਰ੍ਹਾਂ ਉਧਰੋਂ ਗੋਲੀਆਂ ਚਲਾਈਆਂ ਗਈਆਂ, ਇੱਕ ਸਾਡਾ ਬੱਚਾ ਸ਼ੁਭਕਰਨ, ਮੈਂ ਕੱਲ੍ਹ ਹੀ ਜਾ ਕੇ ਆਇਆ, ਸ਼ਹੀਦ ਵੀ ਹੋ ਗਿਆ, ਔਰ ਇਸੇ ਤਰ੍ਹਾਂ Paritpal ਹੋਰਾਂ ਦਾ ਕੇਸ ਹੈ ਔਰ ਬਹੁਤ ਸਾਰੇ ਹੋਰ ਵੀ ਉਹ ਉੱਥੋਂ ਚੱਕ ਕੇ ਲੈ ਗਏ ਤੇ ਬਾਅਦ ਵਿੱਚ ਉਹਨਾਂ ਦੇ ਤਸ਼ੱਦਦ ਕੀਤਾ। Paritpal ਦੇ ਪਰਿਵਾਰ ਨੇ ਇਹ ਵੀ ਕਿਹਾ ਸੀ ਵੀ ਸਾਨੂੰ DMC ਜਾਂ PGI ਜਾਂ ਇੱਧਰ ਸਾਨੂੰ ਇਲਾਜ ਕਰਾਉਣ ਦਾ, ਉਹ ਰੈਫਰ ਨਹੀਂ ਕਰ ਰਹੇ ਸਨ। ਹਾਈ ਕੋਰਟ ਤੱਕ ਮਸਲਾ ਗਿਆ, ਹਾਈ ਕੋਰਟ ਨੇ ਵਾਰੰਟ ਅਫਸਰ ਭੇਜਿਆ, ਉਹਨੂੰ ਵੀ ਮੋੜਤਾ। ਹੁਣ ਮਾਮਲਾ ਸ਼ਾਇਦ ਹੈ ਵੀ ਕੁਛ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸਾਡਾ ਜਿਹੜਾ ਕੁਛ ਮੰਗਾਂ ਜਿਹੜੀਆਂ ਵਾਜਬ ਨੇ, ਜਿਹਨੂੰ ਹਰ ਇੱਕ ਇਨਸਾਨ ਮੰਨਦਾ, ਹਰ ਇੱਕ ਅਫਸਰ ਮੰਨਦਾ ਹੈ, ਹਰ ਇੱਕ ਸਰਕਾਰਾਂ ਮੰਨਦੀਆਂ, ਉਹਦੇ 'ਤੇ ਧਰਨਾ ਮੁਜ਼ਾਹਰਾ ਜਾਂ ਰੋਸ ਕਰਨ ਦਾ ਵੀ ਪਾਬੰਦੀਆਂ ਲਾਈਆਂ ਜਾਂਦੀਆਂ, ਇਹ ਕੋਈ ਚੰਗੀ ਗੱਲ ਨਹੀਂ। ਔਰ ਇਸ ਦਾ ਖਮਿਆਜਾ ਜਿਹੜੀ ਸੈਂਟਰ ਸਰਕਾਰ ਨੂੰ ਭੁਗਤਣਾ ਪੈਣਾ, ਕਿਉਂਕਿ ਸਾਡਾ ਦੇਸ਼ ਆ ਜਿਹੜਾ ਉਹ ਅੰਨਦਾਤਿਆਂ ਵੱਲੋਂ ਜ਼ਿਆਦਾ ਜਿਹੜੀ ਖੇਤੀ ਤੇ ਨਿਰਭਰ ਹੈ, ਉਹਦੇ ਤੇ ਗਿਣਿਆ ਜਾਂਦਾ।
ਜਿਵੇਂ MSP ਦੀ ਗੱਲ ਕੀਤੀ ਹੈਗੀ ਹੈ, ਵਿਰੋਧੀ ਧਿਰ ਕਹਿ ਰਿਹਾ ਕਿ ਭਗਵੰਤ ਸਿੰਘ ਮਾਨ ਨੇ ਜਿਹੜਾ ਵਾਅਦਾ ਕੀਤਾ ਸੀ 22 ਫਸਲਾਂ ਦੇ MSP ਲਾਉਣ ਦਾ, Haryana ਸਰਕਾਰ ਨੇ ਆਪਣੀ ਸਟੇਟ ਦੀ ਜਿਹੜੀ MSP ਲਾਤੀ ਹੈਗੀ ਆ, ਵੀ ਉਹ ਕਹਿੰਦੇ ਵੀ ਜੇਕਰ MSP ਲਾਗੂ ਕਰਦੇ ਤਾਂ ਅਸੀਂ ਸਮਰਥਨ ਦੇਵਾਂਗੇ।
ਉਹ ਮੇਰੀ ਗੱਲ ਸੁਣੋ, ਇਹ ਇਹਨਾਂ ਦਾ ਜਿਹੜੇ ਵਿਰੋਧੀ ਹੈ, ਇਹ ਭਗਵੰਤ ਸਿੰਘ ਮਾਨ ਹੋਰਾਂ ਨਾਲ ਤੇ ਉਹਨਾਂ ਨਾਲ ਗੱਲਾਂ ਕਰਦੇ, ਜਿਨ੍ਹਾਂ ਨਾਲ ਸਿੱਧੀ ਲੜਾਈ ਆ, ਉੱਥੇ ਟੱਕਰ ਕਿਉਂ ਨਹੀਂ ਲੈ ਰਹੇ? ਸਾਡੀ ਸਾਰਿਆਂ ਦੀ ਲੜਾਈ ਦਿੱਲੀ ਸਰਕਾਰ ਨਾਲ, ਸੈਂਟਰ ਗੌਰਮੈਂਟ ਨਾਲ ਆ, ਸਾਰਾ ਕੁਝ ਉਹਦੇ ਹੱਥ ਵਿੱਚ ਹੈ। ਅਸੀਂ ਸਾਰਿਆਂ ਨੂੰ ਰਲ ਕੇ, Punjab ਵਾਸੀਆਂ ਨੂੰ, ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਉਹ ਰਲ ਮਿਲ ਕੇ ਲੜਾਈ ਲੜਨੀ ਚਾਹੀਦੀ। ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰਕੇ ਮੈਨੂੰ ਲੱਗਦਾ ਸਾਡੇ ਪੱਲੇ ਕੁਝ ਵੀ ਨਹੀਂ ਪੈਣਾ, ਪਹਿਲਾਂ ਪਿਆ ਨਹੀਂ। ਜੇ ਉਹ ਰਾਜ ਭਾਗ ਵਿੱਚ ਹੋਣ ਤਾਂ ਅਸੀਂ ਉਹੋ ਜਿਹੀਆਂ ਗੱਲਾਂ ਕਰੀਏ, ਜੇ ਅਸੀਂ ਰਾਜ ਭਾਗ ਵਿੱਚ ਤਾਂ ਉਹ ਇਹੋ ਜਿਹੀਆਂ ਗੱਲਾਂ ਕਰਨ। ਨਹੀਂ, Punjab ਦੀਆਂ ਜਿਹੜੀਆਂ ਹੱਕੀ ਮੰਗਾਂ ਹੈ, ਕਿਸਾਨਾਂ ਦੀਆਂ ਹੱਕੀ ਮੰਗਾਂ, ਉਹਦੇ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਜਿਵੇਂ ਕਿ ਖੇਤੀਬਾੜੀ ਨਾਲ ਸੰਬੰਧਿਤ ਹੈਗਾ ਆਪਣੇ ਕੋਲ ਮਹਿਕਮਾ ਹੈਗਾ, ਬਜਟ ਪੇਸ਼ ਕਰਨ ਜਾ ਰਹੀ ਹੈਗੀ ਹੈ Punjab ਸਰਕਾਰ, ਕੋਈ ਕਿਸਾਨਾਂ ਲਈ ਕਿਸ ਤਰ੍ਹਾਂ ਦੇ ਬਜਟ ਦੇ ਵਿੱਚ ਕੋਈ ਰੱਖਣ ਜਾ ਰਿਹਾ ਜੀ?
ਕਿਸਾਨਾਂ ਦਾ ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚੋਂ ਖਿਆਲ ਰੱਖਿਆ ਗਿਆ, ਹੁਣ ਵੀ ਉਹ ਕਿਸਾਨਾਂ ਦੇ ਹਿੱਤ ਵਿੱਚ ਹੀ ਰੱਖਿਆ ਜਾਵੇ।